ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਅੱਜ ਫੈਬਰਿਕ ਲੈ ਕੇ ਆਏ ਹਾਂ ਤੁਹਾਡਾ ਫੇਵਰੇਟ giza cotton. ਹਾਂਜੀ, ਕਾਫੀ ਕਸਟਮਰਸ ਦੇ ਮੈਸੇਜ ਆ ਰਹੇ ਸੀ, ਦੀਦੀ ਵੀ ਨਵੇਂ ਡਿਜ਼ਾਈਨ ਨਹੀਂ ਆਏ giza cotton 'ਚ। ਸੋ ਇਹ ਨਵੀਂ ਡਿਜ਼ਾਈਨਿੰਗ ਆਈ ਹੈ giza cotton ਦੇ ਵਿੱਚ। ਐਂਡ giza cotton the fabric ਤੁਹਾਨੂੰ ਪਤਾ ਹੀ ਹੈ ਜੀ, ਬਿਲਕੁਲ ਸੌਫਟ ਮਲਾਈ ਵਰਗਾ ਫੈਬਰਿਕ ਹੋਏਗਾ। ਆਲ ਓਵਰ 5 ਮੀਟਰ ਫੈਬਰਿਕ ਆਏਗਾ। ਕਲਰਸ ਆਪਸ਼ਨ ਤੁਸੀਂ ਦੇਖ ਰਹੇ ਹੈਗੇ ਹੋ ਐਂਡ ਡਿਜ਼ਾਈਨਿੰਗ ਵੀ ਤੁਸੀਂ ਦੇਖ ਰਹੇ ਹੋ, ਬਹੁਤ ਸੋਹਣੀ ਡਿਜ਼ਾਈਨਿੰਗ ਆਈ ਹੈਗੀ ਹੈ। ਅਲਟੀਮੇਟ ਕਲੈਕਸ਼ਨ ਆ ਜੀ ਸਾਰੀ ਦੀ ਸਾਰੀ। ਕਲਰਸ ਬਹੁਤ ਹੀ ਜ਼ਿਆਦਾ ਸੋਹਣੇ ਆ, ਬਹੁਤ ਹੀ ਸੋਹਣੀ ਕਲੈਕਸ਼ਨ ਰਹਿਣ ਵਾਲੀ ਹੈਗੀ ਆ। ਇਹ ਆਲ ਓਵਰ ਫੈਬਰਿਕ ਆਏਗਾ। ਤੁਸੀਂ ਇਸ ਦਾ ਸਲਵਾਰ ਸੂਟ, ਫਰੋਕ ਸੂਟ, ਅਨਾਰਕਲੀ, ਅਫਗਾਨੀ ਸਲਵਾਰ, ਕਿਸੇ ਵੀ ਤਰ੍ਹਾਂ ਦਾ ਮਤਲਬ ਕੋਟ ਸੈੱਟ ਵਗੈਰਾ ਵੀ ਲੇਸਿਸ ਲਗਾ ਕੇ ਤੁਸੀਂ ਇਹਨਾਂ ਨੂੰ, ਇਸ ਫੈਬਰਿਕ ਨੂੰ ਡਿਜ਼ਾਈਨ ਕਰ ਸਕਦੇ ਹੋ ਤਾਂ ਬਹੁਤ ਸੋਹਣੇ suits ਬਣ ਸਕਦੇ ਆ ਇਹਨਾਂ ਤੋਂ। ਤੁਸੀਂ ਡਿਜ਼ਾਈਨਿੰਗ ਦੇ ਸਟਿਚਿੰਗ ਵਾਲੀ ਡਿਜ਼ਾਈਨਿੰਗ ਵੀ ਆਪਣੇ ਕੋਲੋਂ ਮੰਗਵਾ ਸਕਦੇ ਹੋ, ਦੇਖ ਸਕਦੇ ਹੈਗੇ ਹੋ। ਐਂਡ ਜਿਸਨੇ ਵੀ ਆਰਡਰ ਕਰਨਾ ਜਲਦੀ ਕਰ ਲਿਆ ਜੇ, ਕਿਉਂਕਿ ਸਟਾਕ ਲਿਮਟਿਡ ਜਿਹਾ ਹੈਗਾ। ਸਕਰੀਨਸ਼ੋਟ ਲੈਣਾ ਹੈ, ਜੋ ਨੰਬਰ ਸਕਰੀਨ 'ਤੇ ਚੱਲ ਰਿਹਾ ਉਸ 'ਤੇ ਮੈਨੂੰ ਮੈਸੇਜ ਕਰਨਾ ਹੈ ਅਤੇ ਜੋ ਸੂਟ ਦਾ ਤੁਹਾਨੂੰ ਪਸੰਦ ਹੈ ਉਹਦਾ ਸਕਰੀਨਸ਼ੋਟ ਮੈਨੂੰ ਸੈਂਡ ਕਰਨਾ ਹੈ। ਅਗਰ ਉਸ ਟਾਈਮ ਸੂਟ ਹੋਇਆ ਤਾਂ ਤੁਸੀਂ ਆਪਣਾ ਐਡਰੈਸ 'ਤੇ ਪੇਮੈਂਟ ਕਰਵਾ ਦੇਣੀ ਹੈਗੀ ਹੈ ਅਤੇ ਤੁਹਾਡਾ ਆਰਡਰ ਕਨਫਰਮ ਹੋ ਜਾਏਗਾ। ਹਾਂਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ ਔਨਲਾਈਨ ਹੀ ਹੋਏਗੀ। ਤੁਸੀਂ ਗੂਗਲ ਪੇ ਕਰ ਸਕਦੇ ਹੋ, ਸਕੈਨਰ 'ਤੇ ਕਰ ਸਕਦੇ ਹੋ ਐਂਡ ਜਾਂ ਡਾਇਰੈਕਟ ਅਕਾਊਂਟ ਵਿੱਚ ਪਵਾ ਸਕਦੇ ਹੈਗੇ ਹੋ ਪੇਮੈਂਟ। ਐਂਡ ਟਰਸਟਡ ਕੰਮ ਹੋਏਗਾ, ਟਰੈਕਿੰਗ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਏਗੀ। ਵੀਕ ਦੇ ਵਿੱਚ ਵਿੱਚ ਤੁਹਾਨੂੰ ਸੂਟ ਮਿਲ ਜਾਏਗਾ, ਵੱਧ ਤੋਂ ਵੱਧ ਤੁਹਾਨੂੰ 10 ਦਿਨਾਂ ਦੇ ਵਿੱਚ ਸੂਟ ਪਹੁੰਚਾ ਦਿੱਤਾ ਜਾਏਗਾ। ਨੈਕਸਟ ਆ ਦੇਖੋ, ਜੋਰਜੱਟ ਦੇ ਆ ਗਏ ਜੀ। ਇਹ ਜਿਹੜੀਆਂ ਭੈਣਾਂ ਮੰਗ ਰਹੀਆਂ ਸੀ ਇਹ ਵਾਲੇ suits ਫੈਬਰਿਕ, ਕਿਉਂਕਿ ਖਤਮ ਹੋ ਗਿਆ ਸੀਗਾ, ਬਹੁਤ ਆਰਡਰ ਸੀ ਮੈਂ ਕੈਂਸਲ ਕੀਤੇ ਸੀ। ਸੋ ਅੱਜ ਜਿਨ੍ਹਾਂ ਦੇ ਵੀ ਆਰਡਰ ਹੈਗੇ ਆ, ਜਲਦੀ ਲਗਵਾ ਲੈਣਾ। ਜੋਰਜੱਟ ਦਾ ਫੈਬਰਿਕ, ਪ੍ਰਿੰਟ ਇਸ ਦੇ ਬਹੁਤ ਹੀ ਪਿਆਰੇ ਆਏ ਸੀ, ਬਹੁਤ ਜ਼ਿਆਦਾ ਸੋਹਣੇ, ਲੜਕੀਆਂ ਨੇ ਬਹੁਤ ਜ਼ਿਆਦਾ ਪਸੰਦ ਕੀਤੇ ਸੀ ਅਤੇ ਕਾਫੀ ਡਿਮਾਂਡ ਆ ਰਹੀ ਸੀ, ਬਟ ਇਹ ਸੋਲਡ ਆਊਟ ਹੋ ਗਏ ਸੀਗੇ। ਯੈਲੋ ਵਾਲਾ ਸਪੈਸ਼ਲੀ ਸੋਲਡ ਆਊਟ ਬਹੁਤ ਜਲਦੀ ਹੋ ਗਿਆ ਸੀਗਾ। ਸੋ ਹੁਣ ਦੁਬਾਰਾ ਰੀਸਟੋਕ ਹੋਇਆ, ਜਿਸ ਦਾ ਵੀ ਆਰਡਰ ਹੈ ਕਰਵਾ ਸਕਦੇ ਹੋ। ਨੈਕਸਟ ਆ ਗਿਆ ਬਰਬਰੀ ਪ੍ਰਿੰਟ ਆ ਗਈ ਜੀ। ਬਰਬਰੀ ਵੀ ਅੱਜ ਕੱਲ੍ਹ ਟਰੈਂਡ 'ਚ ਹੈ, ਸਾਰੇ ਪਾਸੇ ਬਰਬਰੀ ਹੋਈ ਪਈ ਹੈ ਜੀ। ਬਰਬਰੀ ਦਾ ਫੈਬਰਿਕ ਬਹੁਤ ਹੀ ਜ਼ਿਆਦਾ ਚੱਲ ਰਿਹਾ ਹੈਗਾ। ਕੁਝ ਕਾਪੀਜ਼ ਵੀ ਚੱਲ ਰਹੀਆਂ ਨੇ, ਨਕਲੀ ਫੈਬਰਿਕ ਵੀ ਆ ਜਾਂਦਾ, ਜਦੋਂ ਓਰੀਜਨਲ ਆਉਂਦਾ ਨਕਲੀ ਵੀ ਨਾਲ ਹੀ ਨਾਲ ਆ ਜਾਂਦਾ ਹੈਗਾ। ਹੁਣ ਇੱਕ ਡਿਜ਼ਾਈਨ ਤੁਸੀਂ ਬਹੁਤ ਕੋਸਟਲੀ ਸੂਟ ਦਾ ਦੇਖ ਰਹੇ ਹੁੰਦੇ ਹੋ ਅਤੇ ਉਹੀ ਸੇਮ ਡਿਜ਼ਾਈਨ ਬਹੁਤ ਜ਼ਿਆਦਾ ਲੋ ਕੁਆਲਿਟੀ ਦੇ ਸੂਟ 'ਤੇ ਘੱਟ ਪ੍ਰਾਈਸ 'ਚ ਤੁਹਾਨੂੰ ਮਿਲ ਰਿਹਾ ਹੁੰਦਾ। ਸੋ ਕੁਆਲਿਟੀ ਦਾ ਡਿਫਰੈਂਸ ਹੁੰਦਾ ਹੈ। ਪਿਓਰ ਜੋਰਜੱਟ ਬਰਬਰੀ ਹੈ ਜੀ, ਲਾਈਟ ਕਲਰਸ ਵੀ ਹੈ ਐਂਡ ਡਾਰਕ ਵੀ ਹੈਗੇ ਹੈ। ਇਹ ਜੋਰਜੱਟ ਦਾ ਕਲਰ ਹੈਗਾ ਇੱਕ।
ਨੈਕਸਟ ਇਹ ਆ ਗਿਆ ਪਾਰਟੀ ਵੇਅਰ ਕਲੈਕਸ਼ਨ ਆਪਣੇ ਕਰੇਪ ਦੇ, ਬਹੁਤ ਹੀ ਸੋਹਣੇ ਕਲਰਸ ਹੈ ਇਹ, ਦੇਖ ਸਕਦੇ ਹੋ। ਪਿਓਰ ਵਿਸਕੋਸ ਕਰੇਪ ਦੀ ਬਾਟਮ ਰਹਿਣ ਵਾਲੀ ਹੈਗੀ ਹੈ। ਬਹੁਤ ਹੀ ਸੋਹਣੇ ਇਹ ਸੂਟ ਹੈ, ਕਲਰ ਬਹੁਤ ਡਿਫਰੈਂਟ ਹੈ। ਗਰਮੀ ਦੇ ਵਿੱਚ ਵੀ ਤੁਸੀਂ ਇਹਨਾਂ ਨੂੰ ਵੀਅਰ ਕਰ ਸਕਦੇ ਹੋ। ਜਿਹੜਾ ਕਰੇਪ ਫੈਬਰਿਕ ਹੁੰਦਾ, ਤੁਸੀਂ ਗਰਮੀ 'ਚ ਵੀ ਵੀਅਰ ਕਰ ਸਕਦੇ ਹੁੰਦੇ ਹੋ। ਇਹ ਤੁਸੀਂ ਆਪਣੀ ਮਰਜ਼ੀ ਨਾਲ ਮੈਚਿੰਗ ਕਰ ਸਕਦੇ ਹੈਗੇ, ਔਰੰਜ ਨਾਲ ਔਰੰਜ ਦੀ, ਗ੍ਰੀਨ ਨਾਲ ਗ੍ਰੀਨ ਦੀ, ਜਾਂ ਦੇ ਆਪੋਜ਼ਿਟ ਸਕਿਨ ਕਰਨੀ ਹੈ ਪੈਰਟ ਨਾਲ ਤਾਂ ਉਸ ਤਰ੍ਹਾਂ ਵੀ ਕਰ ਸਕਦੇ ਹੈਗੇ ਹੋ। 2.5-2.5 ਮੀਟਰ ਦੀ ਕਟਿੰਗ ਆਏਗੀ, ਬਟ ਸ਼ਰਟ ਦਾ ਕੱਪੜਾ ਤੁਸੀਂ ਵੱਧ ਘੱਟ ਲੈਣਾ ਚਾਹੁੰਦੇ ਹੋ, ਵੀ ਲੈ ਸਕਦੇ ਹੋ। ਨੰਬਰ ਸਕਰੀਨ ਤੇ ਆਰਡਰ ਕਰਨ ਲਈ। Thank you so much video ਦੇਖਣ ਲਈ।